ਤਾਂ ਆਹ ਆਪਣੀ ਮਾਤਾ ਨਹਿਰਾ ਵਾਲੇ ਮੇਲੇ ਦੀ ਦੂਜੀ ਵੀਡੀਓ ਦੂਜੇ ਬਾਜ਼ਾਰਾਂ ਦੀ, ਜਿਹੜੇ ਬਾਹਰਲੀ ਸਾਈਡ ਬਾਜ਼ਾਰ ਨੇ। ਤਾਂ ਦੇਖੋ, ਉਹ ਮੱਠਾ ਟੋਰ ਮੇਰਾ ਵੀ ਬੇਲੀ ਤੇ ਕਾਹਲਾ ਬੜਾ ਹੈ, ਪਰ ਉਹਨਾਂ ਨੂੰ ਕੀ ਪਤਾ ਮੈਂ ਆਵਦੇ ਚੈਨਲ ਵਾਲਿਆਂ ਨੇ ਜਦੋਂ ਮੇਰੀ ਵੀਡੀਓਜ਼ ਦੇਖਦੇ ਉਹਨਾਂ ਨੂੰ ਸਮਾਨ ਦਿਖਾਣਾ ਹੈ। ਦੇਖੋ ਕਿੰਨਾ ਸੋਹਣਾ ਸਮਾਨ ਆਇਆ। ਵੇਖੋ, ਇੱਥੇ ਟੈਟੂ ਬਣਾਉਂਦੇ ਆ, ਉਹ ਬਰਤਨ ਦਾ ਕਾਰਟੂਨ ਬਿੱਲੇ ਬਹੁਤ ਆਏ ਨੇ ਇੱਥੇ। ਕੱਪੜਿਆਂ ਦੀ ਵੇਖੋ ਇੱਥੇ ਦੁਕਾਨ ਲੱਗੀ ਹੈ ਮੇਲੇ ਤੇ। ਹਾਂ, ਰਾਤ ਦਾ ਟਾਈਮ ਹੈ ਇੱਥੇ। ਤਾਂ ਬਹੁਤ ਸਮਾਨ ਵੈਸੇ ਤਾਂ ਹੈ ਇੱਥੇ, ਪਰ ਹੈਗਾ ਰਾਤ ਦਾ ਟਾਈਮ ਹੈ। ਵੀਡੀਓ ਜ਼ਰੂਰ ਦੇਖ ਕੇ ਜਾਇਓ ਪੂਰੀ, ਛੱਡ ਕੇ ਨਾ ਜਾਇਓ। ਚੈਨਲ ਨੂੰ ਸਪੋਰਟ ਕਰਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਤਾਂ ਕਿ ਅਸੀਂ ਹੋਰ ਪੰਜਾਬ ਦੀਆਂ ਬਹੁਤ ਸੋਹਣੀ ਸੋਹਣੀ ਵੀਡੀਓ ਤੁਹਾਨੂੰ ਲਿਆ ਕੇ ਦਿਖਾ ਸਕੀਏ। ਸਪੋਰਟ ਕਰੋਗੇ ਤਾਂ ਵੀਡੀਓ ਲੈ ਕੇ ਆਵਾਂਗੇ। ਦੇਖਿਓ, ਤੁਸੀਂ ਘਰ ਬੈਠੇ ਮਾਤਾ ਨਹਿਰਾਂ ਵਾਲਾ ਜੀ ਦਾ ਮੇਲਾ ਇੰਜੋਏ ਕਰ ਸਕਦੇ ਹੋ ਮੇਰੇ ਚੈਨਲ ਤੇ। ਦੇਖੋ ਕਿੰਨਾ ਸਮਾਨ ਆਇਆ ਹੈ। ਇੱਧਰ ਵੀ ਬਰਤਨ ਵਗੈਰਾ, ਪਲੇਟਾਂ, ਭਾਂਡੇ, ਜੋ ਵੀ, ਗੋਲ ਗੱਪੇ ਆ ਗਿਆ ਹੈਗਾ। ਇੱਧਰ ਵੀ ਆਇਆ ਸਮਾਨ, ਤੁਹਾਨੂੰ ਤੇ ਥੋੜ੍ਹੀ ਜਿਹੀ ਜਾ ਕੇ ਦਿਖਾਣੇ ਆ ਕਲੋਜ਼ਲੀ। ਦੇਖੋ, ਰੁਮਾਲ ਵਗੈਰਾ, ਚੂੜੀਆਂ, ਬਹੁਤ ਸਮਾਨ ਆਇਆ। ਦੇਖੋ, ਦੇਖ ਕੇ ਜਾਇਓ ਪੂਰੀ ਵੀਡੀਓ। ਆ ਦੇਖੋ ਕਿੰਨੇ ਸੋਹਣੇ ਬਿੱਲੇ ਆਏ ਆ। ਇਹ ਟਿਫਨ ਵਗੈਰਾ, ਬੋਤਲਾਂ, ਜੋ ਵੀ ਕੱਚ ਦਾ ਸਮਾਨ, ਚੀਨੀ ਦਾ ਸਮਾਨ ਬਹੁਤ ਆਇਆ ਹੈ। ਇਹ ਦੇਖੋ, ਆਹਾ, ਧਿਆਨ ਨਾਲ ਦੇਖੋ, ਧਿਆਨ ਨਾਲ। ਖਜ਼ਾਨਾ ਬਣਿਆ ਹੋਇਆ ਇੱਥੇ ਪੂਰਾ ਖਜ਼ਾਨਾ। ਦੇਖੋ ਕਿੰਨਾ ਸਮਾਨ ਹੈ। ਉਹਦੇ ਦੂਸਰੀ ਸਾਈਡ ਵੀ ਹੈਗਾ, ਇੱਕ ਸਾਈਡ ਨਹੀਂ, ਪਰ ਇੱਕ ਸਾਈਡ ਇੱਕ ਵਾਰੀ ਤੇ ਮੈਂ ਇੱਕ ਜਗ੍ਹਾ ਤੇ ਦਿਖਾ ਸਕਦਾ, ਦੋਵਾਂ ਸਾਈਡ ਦਾ ਨਹੀਂ ਦਿਖਾ ਸਕਦਾ। ਇੱਥੇ ਖਿਡੌਣੇ ਆਏ, ਦੇਖੋ ਕਿੰਨੇ ਪਿਆਰੇ, ਕਿੰਨੇ ਕਿੰਨੇ ਪਿਆਰੇ ਖਿਡੌਣੇ ਆਏ ਆ। ਹੋਰ ਵੀ, ਹੋਰ ਦੇਖੋ, ਇੱਥੇ ਖਰੀਦਦਾਰੀ ਚੱਲ ਰਹੀ ਹੈ। ਬਹੁਤ ਮਿਹਨਤ ਕਰਦੇ ਆ ਮਤਲਬ ਇੱਥੇ ਆਪਣੇ ਮੇਲੇ ਤੇ ਆ ਕੇ ਲੋਕੀ ਸਮਾਨ ਆਪਦਾ ਵੇਚਦੇ ਆ ਜਿਵੇਂ ਵੀ। ਇਹ ਵੀ ਇੱਕ ਤਰ੍ਹਾਂ ਦਾ ਬਾਜ਼ਾਰ ਹੀ ਹੈ, ਮਤਲਬ ਕਿ ਵੱਡੇ ਸ਼ਹਿਰ ਤਰ੍ਹਾਂ ਸ਼ਹਿਰ ਹੀ ਹੈ, ਬਾਜ਼ਾਰ ਹੀ ਬਣਿਆ ਹੋਇਆ ਇੱਥੇ। ਪਰ ਇਹਨਾਂ ਇਹ ਮੇਲੇ ਦੇ ਬਾਹਰ ਸਮਾਨ ਲਾਉਂਦੇ ਆ, ਬਾਜ਼ਾਰਾਂ ਵਾਲੇ ਜਿਵੇਂ ਸ਼ਹਿਰਾਂ ਵਿੱਚ ਦੁਕਾਨਾਂ ਤੇ ਸਮਾਨ ਲਾਉਂਦੇ ਆ, ਇੰਨਾ ਕੁ ਫਰਕ ਹੈ ਬਸ। ਖਿਡੌਣੇ ਦੇਖੋ, ਟੋਇਸ ਵਗੈਰਾ। ਉਹ ਫਿਰ ਬੇੜੀਆਂ ਆ ਗਈਆਂ ਇੱਧਰ, ਬੇੜੀਆਂ। ਇਹ ਦੇਖੋ, ਆ ਦੇਖ ਸਕਦੇ ਹੋ। ਹੋਰ ਵੀ ਦੇਖੋ, ਮਾਤਾ ਸ਼ੇਰਾਂ ਵਾਲੀ ਜੀ ਦਾ ਮੇਲਾ ਹੈ, ਨਹਿਰਾਂ ਵਾਲੀ ਦਾ। ਤਾਂ ਆਹ ਰਾਤ ਦਾ ਟਾਈਮ ਹੈ ਇੱਥੇ। ਕਿੰਨਾ ਮਾਹੌਲ ਰਾਤ ਨੂੰ ਹੀ, ਮਤਲਬ ਮਾਹੌਲ ਕਿੰਨਾ ਵਧੀਆ ਬਣਿਆ ਇੱਥੇ। ਆਹ ਦੇਖੋ, ਤਾਂ ਇੱਥੇ ਆਪਣਾ ਵਾਲਾ ਬਾਜ਼ਾਰ ਖਤਮ ਹੁੰਦਾ, ਅੱਗੋਂ ਆਪਾਂ ਤੁਹਾਨੂੰ ਦੂਸਰਾ ਬਾਜ਼ਾਰ ਦਿਖਾਣੇ ਆ। ਜਿੱਥੇ ਮਰਜ਼ੀ ਰਵੀਂ, ਫਿਰ ਕੀ। ਆ ਵੇਖੋ, ਪੰਜਾਬ ਪੁਲਿਸ ਵੀ ਆਈ ਵਿੱਚ ਸਿਕਿਉਰਿਟੀ ਵਾਸਤੇ ਇੱਥੋਂ ਦੀ। ਕੋਈ ਪਤਾ ਹੀ ਹੈ, ਕੋਈ ਪੁੱਤਾ ਹੇਠਾਂ ਨਾ ਕਰੇ, ਕੋਈ ਪੰਗਾ ਨਾ ਖੜਾ ਹੋਵੇ। ਦੇਖੋ ਕਿੰਨਾ ਸਮਾਨ ਆਇਆ ਇੱਥੇ। ਪੰਜਾਬ ਦਾ ਮੇਲਾ ਬਹੁਤ ਸੁੰਦਰ ਮੇਲਾ ਹੈ ਮਾਤਾ ਨਹਿਰਾ ਵਾਲੀ ਜੀ ਦੇ, ਸ਼ੇਰਾਂ ਵਾਲੀ ਜੀ ਦਾ। ਇੰਨਾ ਸਮਾਨ ਆਉਂਦਾ ਇੱਥੇ, ਦੇਖੋ ਕਿੰਨੇ ਲੋਕ ਆਉਂਦੇ ਇੱਥੇ ਦੂਰ ਦੂਰ ਤੋਂ। ਤੁਸੀਂ ਘਰ ਬੈਠੇ ਮੇਰੇ ਚੈਨਲ ਤੇ ਮੇਲਾ ਇੰਜੋਏ ਕਰ ਸਕਦੇ ਹੋ, ਪਰ ਇੱਥੇ ਆਉਣਾ ਤਾਂ ਆ ਵੀ ਸਕਦੇ ਹੋ। ਇਸ ਵਾਰ ਜਗਰਾਤਾ ਹੈਗਾ, ਜਗਰਾਤੇ ਦੀ ਵੀਡੀਓ ਪੂਰੀ ਬਣਾਵਾਂਗੇ ਤੇ ਪੂਰੀ ਨੈਟ ਤੇ ਆਪਾਂ YouTube channel ਤੇ ਆਪਣੇ ਪਾਵਾਂਗੇ, ਉਹ ਵੀ ਜ਼ਰੂਰ ਦੇਖ ਕੇ ਜਾਇਓ। ਦੇਖੋ ਕਿੰਨਾ ਵਧੀਆ ਮਾਹੌਲ ਬਣਿਆ ਹੈ। ਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਤਾਂ ਕਿ ਦੂਰ ਦੂਰ ਦੀ ਤੁਹਾਨੂੰ ਵੀਡੀਓ ਲਿਆ ਕੇ ਦਿਖਾ ਸਕੀਏ। ਇਹ ਤਾਂ ਚਲੋ ਆਪਣੇ ਇੱਥੇ ਪੰਜਾਬ ਦੇ ਨੇੜੇ ਨੇੜੇ ਦੀ ਹੋ ਗਈਆਂ, ਬਾਹਰ ਵੀ ਜਾ ਕੇ ਹੋਰ ਵਧੀਆ ਜਿੱਥੇ ਪ੍ਰੋਗਰਾਮ ਆਪਣੇ ਪੰਜਾਬ ਦੇ ਇਸ ਤਰ੍ਹਾਂ ਹੁੰਦੇ ਆ, ਉੱਥੇ ਦੇ ਤੁਹਾਨੂੰ ਵੀਡੀਓਸ ਲਿਆ ਕੇ ਦਿਖਾ ਸਕੀਏ। ਦੇਖੋ ਕਿੰਨਾ ਸਮਾਨ, ਕਿੰਨਾ ਸੋਹਣਾ ਸਮਾਨ ਆਇਆ ਇੱਥੇ। ਇੱਧਰ ਵੀ ਬਰਤਨ ਵਗੈਰਾ ਜੋ ਵੀ ਬਹੁਤ ਸਮਾਨ ਆਇਆ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ। ਦੇਖੋ ਖਜ਼ਾਨਾ ਹੀ ਲੱਗਿਆ ਪਿਆ ਇੱਥੇ ਤਾਂ। ਉੱਧਰ ਵੀ ਹੁਣ ਇੱਕੇ ਵਾਰੀ ਵੈਸੇ ਮੈਂ ਤੁਹਾਨੂੰ ਸਾਰਾ ਦਿਖਾ ਤਾਂ ਨਹੀਂ ਸਕਦਾ। ਹਾਂਜੀ ਹਾਂਜੀ, ਬਣਾਓ, ਬੋਲੋ ਜੀ। ਆ ਆਪਣੇ ਵੀਰ ਆਏ ਬਲੌਗ 'ਚ। ਵਧੀਆ ਜੀ ਵਧੀਆ, ਹੋਰ ਠੀਕ ਠਾਕ? ਕਿੱਥੋਂ ਜੀ ਵੀਰੇ?
ਲੱਖੋਕੇ ਆਰਾਮ ਤੋਂ ਬਾਈ ਜੀ।
ਅੱਛਾ ਠੀਕ ਹੈ ਜੀ। ਹੋਰ ਮੇਲਾ ਵਧੀਆ ਇੰਜੋਏ ਕਰ ਰਹੇ ਹੋ? ਵਧੀਆ। ਆ ਦੇਖੋ ਲੋਕ ਕਿੰਨੇ ਵਧੀਆ ਇੱਥੋਂ ਦੇ, ਕਿੰਨੇ ਚੰਗੇ ਲੋਕ ਆ, ਚੰਗੇ ਦਿਲ ਦੇ। ਆਪਾਂ ਨੂੰ ਵੇਖੋ ਕਿੰਨਾ ਵਧੀਆ ਬੁਲਾਇਆ ਉਹਨਾਂ, ਕਿੰਨੀ ਵਧੀਆ ਗੱਲਬਾਤ ਕੀਤੀ ਉਹਨਾਂ ਆਪਣੇ ਨਾਲ। ਤਾਂ ਹੋਰ ਵੀ ਬਹੁਤ ਸਮਾਨ ਮਤਲਬ ਇੱਥੇ ਆਇਆ ਆਪਣਾ ਪੰਜਾਬ ਦਾ। ਵੀ ਕੋਈ ਤਾਂ ਦੇਖ ਰਿਹਾ ਕਿ ਪਤਾ ਨਹੀਂ ਕਿਉਂ ਵੀਡੀਓ ਬਣਾ ਰਿਹਾ, ਤੇ ਕੋਈ ਦੇਖ ਕਹਿ ਰਿਹਾ ਬਹੁਤ ਵਧੀਆ ਕਰ ਰਿਹਾ ਮੁੰਡਾ। ਹੋਰ ਦੇਖੋ ਕਿੰਨਾ ਸਮਾਨ ਇੱਧਰ ਆਇਆ, ਹੋਰ ਵੀ ਇੱਧਰ ਕਿੰਨੇ ਬਾਜ਼ਾਰ ਬਣੇ ਆ। ਹੈਂ ਦੇਖੋ ਅੱਗੇ ਤੱਕ ਜਾ ਰਿਹਾ। ਦੇਖੋ ਇਹ ਸਾਡੇ ਪੰਜਾਬ ਦਾ ਇਹਦਾ ਕਲਚਰ ਹੈ, ਬਹੁਤ ਚੰਗਾ ਕਲਚਰ ਹੈ ਸਾਡੇ ਪੰਜਾਬ ਦਾ। ਇਹ ਚੀਜ਼ ਬਹੁਤ ਮੰਨੀ ਜਾਂਦੀ ਸਾਡੇ ਪੰਜਾਬ 'ਚ। ਦੇਖੋ।
ਕਿੰਨੀਆਂ ਸੋਹਣੀਆਂ ਘੜੀਆਂ, ਕਿੰਨਾ ਸੋਹਣਾ ਸਮਾਨ।
ਕਿਹੜੀ ਸਾਈਡ ਤੋਂ ਯਾਰੇ ਨੂੰ ਆਇਆ ਕਿ ਦੂਸਰੀ ਨੂੰ? ਯਾਰੇ ਪਾਸੋਂ ਐਂਟਰ ਕਰਨਾ ਹੀ, ਮੈਂ ਤਾਂ ਬਾਜ਼ਾਰ ਦੇ ਵਿੱਚ ਆ।
ਵੈਸੇ ਫੋਨ 'ਚੋਂ ਰਿਕਾਰਡ ਨਾ ਹੋ ਸਕੇ, ਪਰ ਸਮਾਨ ਬਹੁਤ ਚਮਕੀਲਾ ਇੱਥੇ। ਦੇਖੋ, ਰਾਤ ਦੇ ਟਾਈਮ ਹੀ ਇੱਥੇ ਇੰਨੀ ਮਸਤੀ ਚੱਲ ਰਹੀ ਹੈ। ਟਾਈਮ ਹੋ ਚੁੱਕਿਆ ਹੈ, ਟਾਈਮ ਲਗਭਗ 10 ਦਾ ਹੋ ਚੁੱਕਿਆ ਹੈ। ਇੰਨਾ ਵਧੀਆ ਮਾਹੌਲ ਬਣਿਆ ਫਿਰ ਵੀ ਇੱਥੇ। ਇਹ ਸਾਰੀ ਰਾਤ ਇੱਥੇ ਐਵੇਂ ਮਾਹੌਲ ਚੱਲਦਾ, ਮਤਲਬ ਇਹ ਅਜੇ ਤਾਂ ਬਾਹਰ ਦੇ ਸਾਈਡ 'ਤੇ ਟੁਰੇ ਫਿਰਨੇ ਆ, ਪਰ ਸਾਰੀ ਰਾਤ ਹੀ ਇੱਥੇ ਐਵੇਂ ਮਾਹੌਲ ਚੱਲਦਾ ਹੈ। ਚਲੋ ਤੁਹਾਨੂੰ ਇੱਕ ਲਾਸਟ ਬਾਜ਼ਾਰ ਦਿਖਾਣੇ ਆ। ਲਾਸਟ ਬਾਜ਼ਾਰ ਦਿਖਾਉਣ ਤੋਂ ਬਾਅਦ ਅਸੀਂ ਇਹ ਸਮਾਪਤੀ ਕਰ ਦਾਂਗੇ ਆਪਦੀ ਵੀਡੀਓ ਦੀ। ਹਾਂ, ਆਹ ਸਿੱਧਾ ਲਾਸਟ ਬਾਜ਼ਾਰ ਦਿਖਾਣੇ ਤੁਹਾਨੂੰ। ਇਸ ਤੋਂ ਬਾਅਦ ਅਸੀਂ ਸ਼ਾਇਦ ਲਾਈਵ ਚਲਾਈਏ ਜਾਂ ਫਿਰ ਵੀਡੀਓ ਬੰਦ ਕਰ ਦਾਂਗੇ, ਬਾਕੀ ਅਸੀਂ ਹੋਰ ਵੀ ਵੀਡੀਓ ਬਣਾਉਣੀਆਂ ਨੇ। ਠੀਕ ਠੀਕ ਹੈ, ਠੀਕ ਹੈ। ਖੋ ਇੱਧਰ ਚਾਰਾ ਪਾਸੇ ਸਮਾਨ। ਜਿਹੜਾ ਮੁੰਡਾ ਮੇਰੇ ਨਾਲ ਆਇਆ, ਉਹ ਥੱਕ ਜਾਂਦਾ ਪਤਾ ਨਹੀਂ ਕਿਉਂ, ਤਾਂ ਉਹ ਇੱਥੋਂ ਨੇੜੇ ਦਾ ਰਹਿਣ ਵਾਲਾ ਹੈ। ਇੱਧਰ ਦੇਖੋ, ਹੋਰ ਇੱਧਰ ਵੀ ਪੂਰਾ ਮਾਹੌਲ ਬਣਿਆ। ਚੂੜੀਆਂ ਦੇਖੋ, ਕਿੰਨਾ ਸਮਾਨ ਵਧੀਆ। ਚਲੋ ਪਿਛੜਦੀ ਵਾਰੀ ਤੁਹਾਨੂੰ ਦੂਸਰੀ ਸਾਈਡ ਤੇ ਦਿਖਾ ਦਾਂਗਾ। ਇੱਕ ਵਾਰੀ ਸ਼ੋ ਇੱਕ ਵਾਲੀ ਸਾਈਡ ਦਾ ਦੇਖ ਲਓ। ਤਾਂ ਆਪਦੀ ਫੋਨ ਤੇ ਹੀ ਵੀਡੀਓ ਰੋਕ ਕੇ ਜ਼ੂਮ ਕਰਕੇ ਦੇਖ ਲਿਓ, ਤਾਂ ਕਿ ਮੈਂ ਤਾਂ ਇੱਥੇ ਜ਼ੂਮ ਕਰ ਕਰ ਤੇ ਹਰੇਕ ਚੀਜ਼ ਦਿਖਾਉਣ ਨਹੀਂ ਵਾਲਾ। ਤੁਸੀਂ ਤਾਂ ਫੋਨ ਬਸ ਇੰਨਾ ਹੈ, ਤੁਹਾਨੂੰ ਮੇਲਾ ਮੈਂ ਦਿਖਾ ਸਕਦਾ ਆਪਦੇ ਫੋਨ ਤੇ ਵੀਡੀਓ ਇੱਥੇ। ਤੇ ਇੱਧਰ ਵੀ ਵੈਸੇ ਬਾਜ਼ਾਰ ਜਾਂਦਾ, ਪਰ ਮੈਂ ਉੱਧਰ ਜਾ ਨਹੀਂ ਰਿਹਾ, ਤੁਹਾਨੂੰ ਇੱਥੇ ਵੀ ਵਾਪਸ ਲੈ ਆਣੇ ਆ। ਇੱਧਰ ਹੋਰ ਵੀ ਅੱਗੇ ਬਾਜ਼ਾਰ ਜਾਂਦਾ। ਚੱਲ ਆਪਾਂ ਦੂਸਰੇ ਬਾਜ਼ਾਰ 'ਚ ਵਾਪਸ ਛੱਡ ਚੱਲਾਂਗੇ। ਆ ਦੇਖੋ, ਇੱਧਰ ਕਿੰਨੇ ਬਾਜ਼ਾਰ, ਮਤਲਬ ਇੱਥੇ ਮਿਲ ਗਏ ਆਪਣੇ ਰਿਸ਼ਤੇਦਾਰ ਇੱਥੇ। ਹੋਰ ਤਾਂ ਇੱਕ ਮਿੰਟ ਜ਼ਰਾ ਰੁਕਿਓ। ਤਾਂ ਮਿਲ ਗਏ ਸੀਗੇ ਕੋਈ ਜਾਣ ਪਛਾਣ ਦੇ, ਤਾਂ ਬੁਲਾਉਣਾ ਵੀ ਜ਼ਰੂਰੀ ਹੈ ਇਹਨਾਂ ਨੂੰ, ਗੁੱਸਾ ਨਾ ਕਰ ਜਾਣ। ਤਾਂ ਆਪਣੇ ਅੱਗੇ ਤੱਕ ਆ ਬਾਜ਼ਾਰ ਜਾਂਦਾ, ਦੇਖ ਲਓ, ਇੱਥੇ ਖਤਮ ਹੋ ਜਾਂਦਾ ਬਾਜ਼ਾਰ। ਮਤਲਬ ਕਿ ਇੱਥੇ ਤੇ ਵੈਸੇ ਖਤਮ ਹੋਣ ਵਾਲੇ ਨਹੀਂ ਬਾਜ਼ਾਰ ਹੈਗੇ। ਘੱਟੋ ਘੱਟ ਵੀ ਮੇਰੇ ਹਿਸਾਬ ਨਾਲ, ਜ਼ਿਆਦਾ ਨਹੀਂ ਮੈਂ ਕਹਿੰਦਾ ਤਾਂ 10 ਕਿੱਲਿਆਂ 'ਚੋਂ ਤਾਂ 20, ਚਲ ਲਗਭਗ 10-20 ਕਿੱਲਿਆਂ ਦੇ ਇੰਨੇ ਮਤਲਬ ਕਿ ਕਿੱਲਿਆਂ 'ਚ ਬਾਜ਼ਾਰ ਮਤਲਬ ਕਿ ਲੱਗਿਆ ਮੇਲਾ। ਇਹ ਬਹੁਤ ਤਗੜਾ, ਬਹੁਤ ਵੱਡਾ ਮੇਲਾ ਹੈ ਇਹ। ਇੰਨੇ ਕਿੱਲਿਆਂ 'ਚ ਕਵਰ ਹੈਗਾ ਇਹ ਮੇਲਾ, 20 ਕਿੱਲਿਆਂ 'ਚੋਂ ਸ਼ਾਇਦ, ਹਾਂ ਇੰਨੇ 'ਚੋਂ ਤਾਂ ਹੈਗਾ ਹੀ ਹੈ ਆਰਾਮ ਨਾਲ। ਤਾਂ ਸਾਰੇ ਤਾਂ ਮੈਂ ਕਵਰ ਨਹੀਂ ਕਰ ਸਕਦਾ, ਪਰ ਜੋ ਮੇਨ ਹੈ, ਜੋ ਚੀਜ਼ ਇੱਥੋਂ ਦੀ ਮੇਨ ਸੀਗੀ, ਤੁਹਾਨੂੰ ਮੈਂ ਦਿਖਾ ਦਿੱਤੀ ਹੈ ਵੀਡੀਓ ਵਿੱਚ ਆਪਦੀ ਰਾਤ ਦੀ, ਜੋ ਰਾਤ ਦਾ ਮਾਹੌਲ ਇੱਥੇ ਹੁੰਦਾ। ਜਗਰਾਤਾ ਆਉਣ ਵਾਲਾ, ਜਗਰਾਤੇ ਦੀ ਵੀਡੀਓ ਬਣਾਵਾਂਗੇ, ਪਾਵਾਂਗੇ, ਤਾਂ ਜ਼ਰੂਰ ਉਹ ਵੀ ਦੇਖ ਕੇ ਜਾਇਓ।
ਤਾਂ ਇਹ ਇਸ ਟਾਈਮ ਬਾਜ਼ਾਰਾਂ ਦੀ, ਇੱਥੇ ਸਮਾਨ ਦੀ, ਇੱਥੇ ਦੀ ਵੀਡੀਓ ਹੈ। ਦੇਖੋ, ਹਜੇ ਬਾਜ਼ਾਰ ਅੱਗੇ ਤੱਕ ਜਾ ਰਿਹਾ। ਬਾਜ਼ਾਰ ਹੋਰ ਵੀ ਬਹੁਤ ਨੇ ਇੱਥੇ, ਮਤਲਬ ਕਿ ਹਰੇਕ ਬਾਜ਼ਾਰ ਦੀ ਮੈਂ ਡਿਟੇਲ ਨਾਲ ਇੱਕ ਇੱਕ ਦੀ ਵੀਡੀਓ ਬਣਾਵਾਂ ਤਾਂ ਘੱਟੋ ਘੱਟ ਮੇਰੀ 50 ਵੀਡੀਓ ਬਣ ਗਈਆਂ, 50 ਹੀ ਤਾਂ ਬੜੀਆਂ ਲੰਮੀਆਂ ਲੰਮੀਆਂ ਬਣਨਗੀਆਂ। ਤਾਂ ਮੈਂ ਟੁਰ ਫਿਰ ਕੇ ਐਵੇਂ ਬਣਾ ਰਿਹਾ ਛੋਟੀ ਛੋਟੀਆਂ 10-10 ਮਿੰਟ ਦੀਆਂ, ਤੇ ਉਹ ਤਾਂ ਫਿਰ ਪਤਾ ਨਹੀਂ ਕਿੰਨੀਆਂ ਇੱਕ ਇੱਕ ਬਾਜ਼ਾਰ ਦੀਆਂ ਬਣ ਜਾਣਗੀਆਂ। ਇੱਥੋਂ ਨਿਕਲ ਆਇਆ ਤੇ ਮੈਂ ਤੇ ਲੱਭ ਲਾਂ ਜੋ ਮੇਰੇ ਨਾਲ ਸਾਥੀ ਨੂੰ ਆ ਰਿਹਾ। ਤਾਂ ਠੀਕ ਹੈ, ਚੈਨਲ ਨੂੰ ਸਪੋਰਟ ਕਰਿਓ, ਤਾਂ ਆਪਾਂ ਮਿਲਦੇ ਆ ਅਗਲੀ ਵੀਡੀਓ 'ਚ।